ਪਾਕਿਸਤਾਨ ਬੇਸਡ ਆਈਐਸਆਈ ਇਹ ਹੈਂਡਲ ਕਰ ਰਹੀ ਸੀਗੀ ਜੀ। ਇਹਨਾਂ ਦਾ ਜਿਹੜਾ ਹੈਂਡਲਰ ਸੀਗਾ,
ਭਾਈ ਯਾਰ, ਮੇਰਾ ਹੱਥ ਗਿਆ।
ਇਹਨਾਂ ਦਾ ਜਿਹੜਾ ਹੈਂਡਲਰ ਸੀਗਾ, ਉਹ ਪਾਕਿਸਤਾਨ ਤੇ ਬਹਿ ਕੇ ਵੱਖ-ਵੱਖ ਜਗ੍ਹਾ ਫੋਨ ਕਰਦਾ ਸੀਗਾ ਜੀ ਤੇ ਅਲੱਗ-ਅਲੱਗ ਐਲੀਮੈਂਟਸ ਨੂੰ ਟੱਚ ਕਰਦਾ ਸੀ। ਇਸ ਇਨਫੋਰਮੇਸ਼ਨ ਤੇ ਪਹਿਲਾਂ ਹੀ ਤਿੰਨ ਲੋਕ ਆਪਾਂ ਅਰੈਸਟ ਕਰ ਚੁੱਕੇ ਹਾਂ, ਇੱਕ ਬਿਹਾਰ ਤੋਂ, ਇੱਕ ਹਰਿਆਣਾ ਤੋਂ ਤੇ ਇੱਕ ਪੰਜਾਬ ਤੋਂ, ਲੁਧਿਆਣਾ ਤੋਂ।
ਸਰ, ਕਿੰਨੇ ਲੋਕ ਸੀ ਸਾਰੇ?
ਸੁਣ ਲੀਜੀਏ, ਸੁਣ ਲੀਜੀਏ।
ਬਾਅਦ ਚੋਂ ਕੁਐਸਚਨ ਕਰ ਲਾਂਗੇ ਯਾਰ, ਇੱਕ ਮਿੰਟ ਰੁਕ ਜਾਓ।
ਹਰ ਇਨਸਾਨ ਦੀ ਅਲੱਗ-ਅਲੱਗ ਟਾਸਕਿੰਗ ਸੀਗੀ। ਵਰਚੁਅਲ ਨੰਬਰ ਤੋਂ ਕਾਲ ਆਉਂਦੀ ਸੀਗੀ ਜੀ। ਵਰਚੁਅਲ ਨੰਬਰ ਜਿਹੜਾ ਚੱਲ ਰਿਹਾ ਸੀਗਾ, ਪਾਕਿਸਤਾਨ ਤੇ ਚੱਲ ਰਿਹਾ ਸੀਗਾ। ਹੈਂਡਲਰ ਜਿਹੜਾ ਸੀਗਾ, ਉਹ ਪਾਕ ਆਈਐਸਆਈ ਦਾ ਸੀਗਾ। ਕਿਸ ਗਰੁੱਪ ਨਾਲ ਲਿੰਕ ਹੈ, ਇਹ ਸਵੇਰ ਤੱਕ ਤੁਹਾਨੂੰ ਡਿਟੇਲਡ ਪ੍ਰੈਸ ਬਰੀਫਿੰਗ 'ਚ ਆਪਾਂ ਦੱਸ ਦੇਂਗੇ, ਨੰਬਰ 1। ਨੰਬਰ 2, ਆ ਜਿਹੜਾ ਮੁਕਾਬਲਾ police ਨਾਲ ਹੋਇਆ ਹੈ ਅੱਜ, ਜਿਹੜਾ ਪਾਕਿਸਤਾਨ ਬੇਸਡ ਹੈਂਡਲਰ ਸੀਗਾ, ਉਹਨਾਂ ਨੇ ਇਹਨੂੰ ਟਾਸਕਿੰਗ ਦਿੱਤੀ ਸੀਗੀ।
ਮਿੰਦਰੂ ਸਾਹਿਬ।
ਉਹਨਾਂ ਨੇ
ਸਰ, ਤੁਸੀਂ ਬੋਲੀ ਜਾਓ, ਕੋਈ ਗੱਲ ਨਹੀਂ, ਚੁੱਪ ਕਰ ਜਾਣਗੇ।
ਇਨ ਦੋਨਾਂ ਨੂੰ ਟਾਸਕਿੰਗ ਦਿੱਤੀ ਸੀਗੀ ਕਿ ਪਾਰਟਿਕੂਲਰ ਸਪੌਟ ਤੇ ਗ੍ਰਨੇਡ ਪਏ ਹੈ ਜੀ, ਪਾਰਟਿਕੂਲਰ ਸਪੌਟ ਤੇ ਗ੍ਰਨੇਡਸ ਦਾ ਐਕਸਚੇਂਜ ਹੋਊਗਾ ਤੇ ਤੁਸੀਂ ਗ੍ਰਨੇਡ ਲੈ ਕੇ ਡੈਜ਼ਿਗਨੇਟਿਡ ਪਲੇਸ ਤੇ ਸੁੱਟਨੇ ਕਿ ਜਾਨੀ ਮਾਲੀ ਨੁਕਸਾਨ ਵੀ ਹੋ, ਸਟੇਟ 'ਚ ਅਨਰੈਸਟ ਹੋਏ ਤੇ ਪੀਸ ਖਰਾਬ ਹੋਏ। ਤੇ ਇਹ ਟਰੈਪ ਲਗਾਇਆ ਹੋਇਆ ਸੀਗਾ ਜੀ। ਟਰੈਪ ਜਦ ਇਹਨਾਂ ਨੂੰ ਘੇਰਿਆ ਗਿਆ ਇੱਥੇ, ਇਹਨਾਂ ਨੇ police ਪਾਰਟੀ ਤੇ ਫਾਇਰਿੰਗ ਕੀਤੀ। ਡੀਸੀਪੀ ਇਨਵੈਸਟੀਗੇਸ਼ਨ ਤੇ ਉਹਨਾਂ ਦੀ ਸਾਰੀ team, ADCP investigation, crime branch, special cell ਤੇ CIA, they were all involved. ਚਾਰ ਫਾਇਰ ਜਿਹੜੇ ਹੈ ਇਹਨਾਂ ਦੇ, ਫਾਇਰਿੰਗ ਨੂੰ ਕਾਫੀ ਹੋਈ ਹੈ, ਚਾਰ ਫਾਇਰ ਇਹਨਾਂ ਦੇ ਸਾਡੀ ਗੱਡੀ 'ਚ ਲੱਗੇ। police ਨੇ ਜਵਾਬੀ ਫਾਇਰਿੰਗ ਕੀਤੀ, ਕੁਝ ਹਵਾਈ ਫਾਇਰਿੰਗ ਕੀਤੀ ਪਹਿਲਾਂ ਤੇ ਚਾਰ ਗੋਲੀਆਂ ਫਾਇਰ ਕੀਤੀਆਂ। ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹਾਲੇ ਤੱਕ ਜਿਹੜਾ ਇਨਫੋਰਮੇਸ਼ਨ ਹੈ। I may not be factually correct. ਤਿੰਨ ਗੋਲੀਆਂ ਇੱਕ ਨੂੰ ਲੱਗੀਆਂ ਤੇ ਇੱਕ ਗੋਲੀ ਜਿਹੜੀ ਹੈ ਦੂਜੇ ਨੂੰ ਲੱਗੀ ਹੈ ਤੇ ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਜਾਇਆ ਗਿਆ ਜੀ। ਇੱਕ ਜਿਹੜਾ ਹੈ ਉਹ ਕਾਫੀ ਕ੍ਰਿਟੀਕਲ ਹੈ ਜੀ। ਹਾਂਜੀ, ਹਾਲੇ ਤੱਕ ਕਨਫਰਮ ਨਹੀਂ ਤਾਂ ਡਾਕਟਰ ਕਰੇਂਗੇ ਜੀ ਕਨਫਰਮ ਜੀ।
ਸਰ, ਗੋਲੀਆਂ ਕਿੱਥੇ ਕਿੱਥੇ ਲੱਗੇ, ਕਿੱਥੇ ਕਿੱਥੇ ਗੋਲੀ ਲੱਗੀ, ਕਿਹੜੇ ਹਸਪਤਾਲ ਲੈ ਕੇ ਗਏ ਜੀ?
ਸਰ, ਨਾਮ ਕੀ ਇਹਨਾਂ ਦੇ? ਨਾਮ?
ਇੱਕ ਗੋਲੀ ਪੇਟ 'ਚ ਲੱਗੀ ਹੈ ਜੀ ਤੇ ਇੱਕ ਛਾਤੀ ਤੇ ਲੱਗੀ।
ਸਰ, ਨਾਮ ਬੋਲ ਦਿਓ।
ਨਹੀਂ, ਨਾਮ ਜਿਹੜੇ ਹੈ ਉਹ ਹੁਣ ਤੱਕ ਆਇਡੈਂਟੀਫਾਈ ਨਹੀਂ ਹੋਏ ਨਾ, ਬੇਹੋਸ਼ ਹੈ ਬੰਦੇ।
ਸਰ, ਗੋਲੀ ਦੱਸ ਦਿਓ ਕਿੱਥੇ ਕਿੱਥੇ ਲੱਗੀ ਸਰ। ਉਹ ਇੱਕ ਮਿੰਟ, ਡਿਟੇਲ ਪੂਰੀ ਦੇ ਦਿਓ ਜੀ।
ਜੀ। ਇਹ ਬਸਤੀ ਜੋਧੇਵਾਲ ਸਾਈਡ ਤੋਂ ਆ ਰਹੇ ਸੀ।
ਸਰ, ਜਿਹੜੇ ਬੰਦੇ ਪਹਿਲਾਂ ਫੜੇ ਸੀਗੇ, ਉਹਨਾਂ ਦੇ ਨਾਮ ਦੱਸ ਦਿਓ।
ਇੱਕ ਕੱਲ ਤੁਹਾਨੂੰ ਬਿਲਕੁਲ ਡਿਟੇਲ ਚ ਪ੍ਰੈਸ ਬਰੀਫਿੰਗ ਚ ਆਪਾਂ ਦੱਸ
ਸਰ, ਕੁਛ ਤਾਂ ਦੱਸ ਦਿਓ ਨਾ ਜੀ।
ਇਹਨਾਂ ਦੇ ਸਰ ਕੋਈ ਬਰਾਮਦਗੀ ਵੀ ਹੋਈ ਹੈ ਸਰ?
ਸਰ, ਇੱਕ ਵਾਰੀ ਬਰਾਮਦਗੀ ਦੱਸ ਦਿਓ।
ਅੱਛਾ, ਹਾਂ, ਮੈਂ ਰਿਕਵਰੀ ਹੁਣ ਤੱਕ ਜਿਹੜੀ ਹੋਈ ਹੈ, ਇੱਕ ਮਿੰਟ ਜੀ, ਇੱਕ ਮਿੰਟ।
ਜਿਹੜੇ ਪਹਿਲਾਂ ਅਰੈਸਟ ਕੀਤੇ ਗਏ?
ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ।
ਸਰ, ਇਹਨਾਂ ਕੋਲ ਵੈਪਨ ਕਿਹੜੇ ਸੀ ਇਸ ਟਾਈਮ?
ਰਿਕਵਰੀ ਜਿਹੜੀ ਹੁਣ ਤੱਕ ਹੋਈ ਹੈ, ਦੋ ਚਾਈਨੀਜ਼ ਮੇਡ ਗ੍ਰਨੇਡ ਜਿਹੜੇ ਹੈ ਉਹ ਬਰਾਮਦ ਹੋਏ ਹੈ, ਸੋਫਿਸਟੀਕੇਟਡ ਗ੍ਰਨੇਡਸ ਹੈ।
ਜੋ ਪਹਿਲੇ ਵਾਲਾ ਮਾਮਲਾ।
ਇੱਕ ਮਿੰਟ ਜੀ, ਇੱਕ ਮਿੰਟ।
ਸਰ, ਪਹਿਲਾਂ ਗੱਲ ਤਾਂ ਕਰ ਲੈਂਦੇ।
ਇੱਕ ਮਿੰਟ ਯਾਰ।
ਨੰਬਰ 1। ਨੰਬਰ 2, ਪੰਜ ਪਿਸਟਲਸ ਮਿਲੇ हैं ਸੋਫਿਸਟੀਕੇਟਡ, ਕ੍ਰਾਸ ਦਾ ਬਾਰਡਰ ਤੋਂ ਆਏ हैं। ਇਹ ਚਾਈਨੀਜ਼ ਸਟਾਰ ਪਿਸਟਲ ਹੈ।
ਤੇ 50 ਤੋਂ ਵੱਧ ਕਾਰਤੂਸ ਜਿਹੜੇ ਜਿੰਦਾ ਕਾਰਤੂਸ, ਉਹ ਬਰਾਮਦ ਹੋਏ ਜੀ।
ਸਰ, ਇੱਕ ਇੱਕ ਮਿੰਟ ਸਰ, ਜਿਹੜੇ ਗ੍ਰਨੇਡ ਇਹ ਮਤਲਬ ਕਿ ਇਹਨਾਂ ਨੇ ਐਕਸਚੇਂਜ ਇੱਥੇ ਕੀਤੇ ਸੀਗੇ?
ਇੱਥੇ ਕਰਨੇ ਸੀਗੇ।
ਇੱਥੇ ਕਰਨੇ ਸੀ। ਇਹ ਦੇਣ ਆਏ ਸੀਗੇ, ਲੈਣ ਆਏ ਸੀਗੇ?
ਇਹ ਲੈਣ ਆਏ ਸੀ।
ਇਹ ਲੈਣ ਆਏ ਸੀਗੇ।
ਜੀ।
ਜਿਹੜੇ ਦੇਣ ਆਏ ਸੀ ਉਹ ਕਿੱਥੇ ਹੈ?
ਉਹ ਸਾਡੇ ਕੋਲ ਹੈ ਜੀ।
ਉਹ ਤੁਹਾਡੇ ਅਰੈਸਟਡ ਹੈ?
ਜੀ।
ਕਿੰਨੇ ਬੰਦੇ ਸਰ?
ਤਿੰਨ ਬੰਦੇ ਟੋਟਲ ਅਰੈਸਟਡ ਹੈ। ਇੱਕ ਹਰਿਆਣੇ ਤੋਂ ਹੈ।
ਅੱਛਾ ਜੀ।
ਇੱਕ ਬਿਹਾਰ ਤੋਂ ਹੈ।
ਓਕੇ।
ਇੱਕ ਇੱਥੇ ਦਾ ਲੋਕਲ ਹੈ ਜੀ।
ਓਕੇ।
ਸਰ, ਇਹਦਾ ਕੋਈ ਲਿੰਕ ਜਿਹੜੇ ਥੋੜੇ ਦਿਨ ਪਹਿਲਾਂ ਫੜੇ ਸੀ, ਉਹਨਾਂ ਨਾਲ ਲਿੰਕ ਹੀ ਹੈ ਕੋਈ?
ਨਹੀਂ, ਇਹ ਜਿਹੜੇ ਬੰਦੇ ਇਹ ਆਇਡੈਂਟੀਫਾਈ ਨਹੀਂ ਹੋਏ।
ਸਰ, ਜਿਹੜੇ ਫੜੇ ਉਹਨਾਂ ਨੂੰ ਦੱਸ ਦਿਓ ਨਾਮ।
ਇੱਕ ਤਾਂ ਅਜੇ ਹੈ ਜਿਹੜਾ ਫਤਿਹਾਬਾਦ ਹਰਿਆਣੇ ਦਾ ਹੈ।
ਓਕੇ।
ਇੱਕ ਅਰਸ਼ ਹੈ ਬਿਹਾਰ ਤੋਂ।
ਠੀਕ ਹੈ।
ਇਹ ਭੋਜਪੁਰ ਜ਼ਿਲ੍ਹਾ ਹੈ।
ਓਕੇ।
ਤੇ ਇੱਕ ਸ਼ਮਸ਼ੇਰ ਹੈ ਜਿਹੜਾ ਲੋਕਲ ਹੈ ਜੀ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ?
ਜਿਹੜਾ ਸ਼ਮਸ਼ੇਰ ਵੀ ਹੈ, ਉਹ ਉੱਥੇ ਦਾ ਲੋਕਲ ਨਹੀਂ ਹੈ, ਰਹਿਣ ਵਾਲਾ ਉਹ ਫਿਰੋਜ਼ਪੁਰ ਦਾ ਹੈ। ਇੱਥੇ ਆਪਣੀ ਭੈਣ ਦੇ ਕੋਲ ਪਿਛਲੇ 6 ਮਹੀਨੇ ਤੋਂ ਰਹਿ ਰਿਹਾ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ?
ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਹੈ, ਦੋ ਦੋ ਤਿੰਨ ਤਿੰਨ ਪਰਚੇ। ਨਹੀਂ, ਇਹ ਤੁਹਾਨੂੰ ਸਿਕਿਉਰਿਟੀ ਰੀਜ਼ਨਸ ਤੇ ਆਪਾਂ ਨਹੀਂ ਦੱਸ
ਸਰ, ਦੂਸਰੀ ਗੱਲ ਸਰ, ਜਿਹੜਾ ਇੱਕ ਮਿੰਟ।
ਜੋਧੇਵਾਲ ਬਸਤੀ ਦਾ ਮਾਮਲਾ ਸੀ, ਉਹ ਵੀ ਇੱਥੇ ਹੀ। ਤੁਸੀਂ ਵੀ ਕਹਿ ਰਹੇ ਹੋ ਕਿ ਇਹ ਜੋਧੇਵਾਲ ਬਸਤੀ ਵਾਲਾ ਉਹ ਮਾਮਲੇ ਨਾਲ ਇਹ ਜੁੜਦਾ?
ਨਹੀਂ, ਜੋ ਨਹੀਂ, ਮਾਮਲੇ ਨਾਲ ਜੁੜਦਾ ਇਸ ਲਈ ਨਹੀਂ ਹੈ ਕਿਉਂਕਿ it is a different module. ਇਹਦਾ ਹੈਂਡਲਰ ਹੀ ਟੋਟਲ ਡਿਫਰੈਂਟ ਹੈ।
ਸਰ, ਜਿਹੜਾ ਹੈਂਡ ਗ੍ਰੇਨੇਡ ਉਹ ਵੀ ਇਹ ਵੀ
ਸਰ, ਇਹ ਡਾਇਰੈਕਟਲੀ
ਜੀ, ਅੱਜ ਕੱਲ ਜਿਹੜੇ ਵੀ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਜਿਹੜਾ ਆਈਐਸਆਈ ਪੁਸ਼ ਇਨ ਕਰ ਰਹੀ ਹੈ, ਉਹ ਜ਼ਿਆਦਾਤਰ ਚਾਈਨੀਜ਼ ਮੇਡ ਹੈ।
ਸਰ, ਜਿਹੜੇ ਇੱਕ ਮਿੰਟ ਯਾਰ, ਇੱਕ ਮਿੰਟ ਯਾਰ।
ਕੋਈ ਮੁਲਾਜ਼ਮ ਦੇ
ਖਬਰ ਬਣਾ ਦਿਓ ਯਾਰ।
ਨਹੀਂ, ਮੁਲਾਜ਼ਮ ਸਾਰੇ ਸੇਫ ਹੈ।
ਸਰ, ਜਿਹੜੀ ਦਿੱਲੀ ਘਟਨਾ ਹੋਈ, ਉਹਦੇ ਨਾਲ ਕੋਈ ਲਿੰਕ ਹੈਗਾ ਜੀ ਦਿੱਲੀ?
ਇਹ ਬਹੁਤ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ। ਧੀਰੇ ਧੀਰੇ ਤੁਹਾਨੂੰ ਹਰ ਰੋਜ਼ ਇੱਕ ਦਿਨ ਛੱਡ ਕੇ ਬਰੀਫ ਕਰ ਦਿੱਤਾ
ਸਰ, ਇਹਨਾਂ ਦਾ ਟਾਰਗੇਟ ਕੀ ਸੀਗਾ?
ਸਰ, ਕੋਈ
ਟਾਰਗੇਟ ਮੈਂ ਤੁਹਾਨੂੰ ਦੱਸਤਾ ਫॉर ਸਿਕਿਉਰਿਟੀ ਰੀਜ਼ਨ।
ਨਹੀਂ, ਲੁਧਿਆਣਾ ਸੀਗਾ ਕੋਈ ਹੋਰ ਸ਼ਹਿਰ ਸੀ?
ਨਹੀਂ, I can't disclose.
Sir.